ਤੇਰਾ ਨਾਮ ਜਪਣਾ ਮੇਰੇ ਲਈ ਆਰਤੀ ਹੈ।
ਤੇਰਾ ਨਾਮ ਜਪਣਾ ਮੇਰੇ ਲਈ ਆਰਤੀ ਹੈ।
ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਨਾਮ ਤੇਰੋ ਆਰਤੀ ਮੱਜਨ ਮੁਰਾਰੇ।
ਮੱਜਨ ਕਹਿੰਦੇ ਨੇ ਇਸ਼ਨਾਨ ਕਰਨ ਨੂੰ, ਤੀਰਥਾਂ ਆਦਿਕਾਂ ਤੇ ਇਸ਼ਨਾਨ ਕਰਨਾ ਇਹ ਮੈਨੂੰ ਨਹੀਂ ਸ਼ੋਭਦਾ, ਮੈਂ ਨਹੀਂ ਗੰਗਾ ਦੇ ਵਿੱਚ ਇਸ਼ਨਾਨ ਕਰਨਾ।
ਮੱਜਨ ਕਹਿੰਦੇ ਨੇ ਇਸ਼ਨਾਨ ਕਰਨ ਨੂੰ, ਤੀਰਥਾਂ ਆਦਿਕਾਂ ਤੇ ਇਸ਼ਨਾਨ ਕਰਨਾ ਇਹ ਮੈਨੂੰ ਨਹੀਂ ਸ਼ੋਭਦਾ, ਮੈਂ ਨਹੀਂ ਗੰਗਾ ਦੇ ਵਿੱਚ ਇਸ਼ਨਾਨ ਕਰਨਾ।
ਹੁਣ ਤੁਸੀਂ ਦੇਖੋ ਉਹਨਾਂ ਦੀ ਬਾਣੀ ਹੈ, ਮਹਾਰਾਜ ਦੀ ਬਾਣੀ ਹੈ ਜੀ।
ਹੁਣ ਤੁਸੀਂ ਦੇਖੋ ਉਹਨਾਂ ਦੀ ਬਾਣੀ ਹੈ, ਮਹਾਰਾਜ ਦੀ ਬਾਣੀ ਹੈ ਜੀ।
ਹੁਣ ਤੁਸੀਂ ਦੱਸੋ ਫਿਰ ਭਗਤ ਰਵਿਦਾਸ ਮਹਾਰਾਜ ਆਪ ਜਾਣਗੇ ਗੰਗਾ ਤੇ ਇਸ਼ਨਾਨ ਕਰਨ?
ਹੁਣ ਤੁਸੀਂ ਦੱਸੋ ਫਿਰ ਭਗਤ ਰਵਿਦਾਸ ਮਹਾਰਾਜ ਆਪ ਜਾਣਗੇ ਗੰਗਾ ਤੇ ਇਸ਼ਨਾਨ ਕਰਨ?
ਜਿਹੜੇ ਕਹਿੰਦੇ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਤੇਰੇ ਨਾਮ ਵਿੱਚ ਹੀ ਇਸ਼ਨਾਨ ਕਰਦਾ ਹੈ।
ਜਿਹੜੇ ਕਹਿੰਦੇ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਤੇਰੇ ਨਾਮ ਵਿੱਚ ਹੀ ਇਸ਼ਨਾਨ ਕਰਦਾ ਹੈ।
ਜਿਵੇਂ ਕਹਿੰਦੇ ਅੰਤਰਗਤ ਤੀਰਥ ਮਲ ਨਾਓ, ਉਹਨਾਂ ਦੇ ਤਾਂ ਅੰਦਰ ਤੀਰਥ ਸੀ, ਉਹਨਾਂ ਦੇ ਤਾਂ ਅੰਦਰ ਸੀ ਤੀਰਥ ਵਗਦਾ।
ਜਿਵੇਂ ਕਹਿੰਦੇ ਅੰਤਰਗਤ ਤੀਰਥ ਮਲ ਨਾਓ, ਉਹਨਾਂ ਦੇ ਤਾਂ ਅੰਦਰ ਤੀਰਥ ਸੀ, ਉਹਨਾਂ ਦੇ ਤਾਂ ਅੰਦਰ ਸੀ ਤੀਰਥ ਵਗਦਾ।
ਕਹਿੰਦੇ ਫਿਰ ਉਹ ਕਿਵੇਂ ਬਾਹਰ ਨਹਾਉਣ ਜਾਣਗੇ?
ਕਹਿੰਦੇ ਫਿਰ ਉਹ ਕਿਵੇਂ ਬਾਹਰ ਨਹਾਉਣ ਜਾਣਗੇ?
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਹੀ ਝੂਠੀ ਹੈ।
ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਹੀ ਝੂਠੀ ਹੈ।
ਇਹ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਆ।
ਇਹ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਆ।
ਕਹਿੰਦੇ ਸਾਰੀ ਦੁਨੀਆ ਝੂਠੀ ਹੈ, ਕੀ ਕੀ ਆਉਂਦਾ ਉਹਦੇ ਨਾਮ ਦੇ ਵਿੱਚ।
ਕਹਿੰਦੇ ਸਾਰੀ ਦੁਨੀਆ ਝੂਠੀ ਹੈ, ਕੀ ਕੀ ਆਉਂਦਾ ਉਹਦੇ ਨਾਮ ਦੇ ਵਿੱਚ।
ਇਸ ਸ਼ਬਦ ਦੇ ਵਿੱਚ ਮਹਾਰਾਜ ਜੀ ਨੇ ਬੜਾ ਪਿਆਰਾ ਸਾਨੂੰ ਪਿਆਰੇ ਉਹਦੇ ਸ਼ਬਦ ਦੇ ਰਾਹੀਂ ਸਮਝਾਇਆ।
ਇਸ ਸ਼ਬਦ ਦੇ ਵਿੱਚ ਮਹਾਰਾਜ ਜੀ ਨੇ ਬੜਾ ਪਿਆਰਾ ਸਾਨੂੰ ਪਿਆਰੇ ਉਹਦੇ ਸ਼ਬਦ ਦੇ ਰਾਹੀਂ ਸਮਝਾਇਆ।
ਹੁਣ ਤੁਸੀਂ ਦੇਖੋ, ਜੋ ਭਗਤ ਜੀ ਖੁਦ ਨਾਮ ਦੀ ਹਾਮੀ ਭਰਦੇ ਹੋਣ, ਜਿਹੜੇ ਰੱਬ ਦੇ ਨਾਮ ਦੀ ਹਾਮੀ ਭਰਦੇ ਹੋਣ, ਉਹ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ ਜਾਂ ਗੰਗਾ ਆਦਿਕ ਦੇ ਇਸ਼ਨਾਨ ਬਾਰੇ ਕਹਿ ਸਕਦੇ ਆ?
ਹੁਣ ਤੁਸੀਂ ਦੇਖੋ, ਜੋ ਭਗਤ ਜੀ ਖੁਦ ਨਾਮ ਦੀ ਹਾਮੀ ਭਰਦੇ ਹੋਣ, ਜਿਹੜੇ ਰੱਬ ਦੇ ਨਾਮ ਦੀ ਹਾਮੀ ਭਰਦੇ ਹੋਣ, ਉਹ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ ਜਾਂ ਗੰਗਾ ਆਦਿਕ ਦੇ ਇਸ਼ਨਾਨ ਬਾਰੇ ਕਹਿ ਸਕਦੇ ਆ?
ਉਹ ਕਿਵੇਂ ਜਨੇਊ ਦਿਖਾ ਸਕਦੇ ਨੇ?
ਉਹ ਕਿਵੇਂ ਜਨੇਊ ਦਿਖਾ ਸਕਦੇ ਨੇ?
ਇਹ ਆਪਾਂ ਕੱਲ ਵਿਚਾਰ ਕਰਾਂਗੇ।
ਇਹ ਆਪਾਂ ਕੱਲ ਵਿਚਾਰ ਕਰਾਂਗੇ।
ਆਓ ਅੱਜ ਥੋੜੀ ਜੀ ਵਿਚਾਰ ਇਹ ਕਰੀਏ।
ਆਓ ਅੱਜ ਥੋੜੀ ਜਿਹੀ ਵਿਚਾਰ ਇਹ ਕਰੀਏ।
ਭਗਤ ਰਵਿਦਾਸ ਜੀ ਮਹਾਰਾਜ ਦੇ ਜਿਹੜੇ ਜੀਵਨ ਦੇ ਨੇ ਸਰੋਤ, ਉਹ ਕੋਈ ਬਹੁਤੇ ਸਰੋਤ ਨਹੀਂ ਮਿਲਦੇ।
ਭਗਤ ਰਵਿਦਾਸ ਜੀ ਮਹਾਰਾਜ ਦੇ ਜਿਹੜੇ ਜੀਵਨ ਦੇ ਨੇ ਸਰੋਤ, ਉਹ ਕੋਈ ਬਹੁਤੇ ਸਰੋਤ ਨਹੀਂ ਮਿਲਦੇ।
ਆ ਹੁਣ ਸੁਣਿਓ ਧਿਆਨ ਨਾਲ, ਆਪਾਂ ਉਹਨਾਂ ਦੇ ਥੋੜੀ ਜੀ ਜਨਮ ਦੀ ਜਿਹੜੀ ਸਾਖੀ ਹੈ ਉਹਦੇ ਤੇ ਝਾਤ ਮਾਰੀਏ।
ਆ ਹੁਣ ਸੁਣਿਓ ਧਿਆਨ ਨਾਲ, ਆਪਾਂ ਉਹਨਾਂ ਦੇ ਥੋੜੀ ਜਿਹੀ ਜਨਮ ਦੀ ਜਿਹੜੀ ਸਾਖੀ ਹੈ ਉਹਦੇ ਤੇ ਝਾਤ ਮਾਰੀਏ।
ਜਿਹੜੇ ਭਗਤ ਰਵਿਦਾਸ ਜੀ ਮਹਾਰਾਜ ਹੋਏ ਨੇ, ਇਹਨਾਂ ਦੇ ਨਾਲ ਇੱਕ ਕਹਾਣੀ ਜੋੜੀ ਜਾਂਦੀ ਹੈ।
ਜਿਹੜੇ ਭਗਤ ਰਵਿਦਾਸ ਜੀ ਮਹਾਰਾਜ ਹੋਏ ਨੇ, ਇਹਨਾਂ ਦੇ ਨਾਲ ਇੱਕ ਕਹਾਣੀ ਜੋੜੀ ਜਾਂਦੀ ਹੈ।
ਹੁਣ ਥੋੜੀ ਜੀ ਸ਼ਾਂਤੀ ਰੱਖ ਲਈਏ ਆਪਾਂ।
ਹੁਣ ਥੋੜੀ ਜਿਹੀ ਸ਼ਾਂਤੀ ਰੱਖ ਲਈਏ ਆਪਾਂ।
ਭਗਤ ਰਵਿਦਾਸ ਜੀ ਮਹਾਰਾਜ ਦੇ ਜੀਵਨ ਨਾਲ ਇੱਕ ਸਾਖੀ ਜੋੜੀ ਜਾਂਦੀ ਹੈ ਜਿਹੜੀ ਭਗਤ ਮਾਲਾ ਦੇ ਵਿੱਚ ਲਿਖੀ ਹੋਈ ਹੈ।
ਭਗਤ ਰਵਿਦਾਸ ਜੀ ਮਹਾਰਾਜ ਦੇ ਜੀਵਨ ਨਾਲ ਇੱਕ ਸਾਖੀ ਜੋੜੀ ਜਾਂਦੀ ਹੈ ਜਿਹੜੀ ਭਗਤ ਮਾਲਾ ਦੇ ਵਿੱਚ ਲਿਖੀ ਹੋਈ ਹੈ।
ਉਹ ਕੀ ਸਾਖੀ ਲਿਖੀ ਹੋਈ ਹੈ ਜੀ?
ਉਹ ਕੀ ਸਾਖੀ ਲਿਖੀ ਹੋਈ ਹੈ ਜੀ?
ਇੱਕ ਰਾਮਾਨੰਦ ਨਾਮ ਦਾ ਭਗਤ ਹੋਇਆ ਸੀ ਕੋਈ।
ਇੱਕ ਰਾਮਾਨੰਦ ਨਾਮ ਦਾ ਭਗਤ ਹੋਇਆ ਸੀ ਕੋਈ।
ਉਸ ਭਗਤ ਦੇ ਕਈ ਚੇਲੇ ਸੀ।
ਉਸ ਭਗਤ ਦੇ ਕਈ ਚੇਲੇ ਸੀ।
ਉਹਨਾਂ ਚੇਲਿਆਂ ਦੇ ਵਿੱਚੋਂ ਦੋ ਚੇਲੇ ਸੀ ਜਿਹੜੇ, ਕਈ ਚੇਲੇ ਸੀ ਜਿਹੜੇ ਉਹ ਅਲੱਗ-ਅਲੱਗ ਨਗਰਾਂ ਦੇ ਵਿੱਚ ਕਹਿੰਦੇ ਕੀ ਕਰਨ ਜਾਂਦੇ ਨੇ?
ਉਹਨਾਂ ਚੇਲਿਆਂ ਦੇ ਵਿੱਚੋਂ ਦੋ ਚੇਲੇ ਸੀ ਜਿਹੜੇ, ਕਈ ਚੇਲੇ ਸੀ ਜਿਹੜੇ ਉਹ ਅਲੱਗ-ਅਲੱਗ ਨਗਰਾਂ ਦੇ ਵਿੱਚ ਕਹਿੰਦੇ ਕੀ ਕਰਨ ਜਾਂਦੇ ਨੇ?
ਉਗਰਾਹੀ ਕਰਨ ਜਾਂਦੇ ਆ।
ਉਗਰਾਹੀ ਕਰਨ ਜਾਂਦੇ ਆ।
ਇੱਧਰ ਧਿਆਨ ਦਿਓ ਮਾੜਾ ਜਿਹਾ, ਕੀ ਕਰਨ ਜਾਂਦੇ ਆ ਜੀ?
ਇੱਧਰ ਧਿਆਨ ਦਿਓ ਮਾੜਾ ਜਿਹਾ, ਕੀ ਕਰਨ ਜਾਂਦੇ ਆ ਜੀ?
ਉਗਰਾਹੀ ਕਰਨ ਵਾਸਤੇ ਜਾਂਦੇ ਆ।
ਉਗਰਾਹੀ ਕਰਨ ਵਾਸਤੇ ਜਾਂਦੇ ਆ।
ਕਾਹਦੀ ਉਗਰਾਹੀ ਕਰਨ ਜਾਂਦੇ ਨੇ?
ਕਾਹਦੀ ਉਗਰਾਹੀ ਕਰਨ ਜਾਂਦੇ ਨੇ?
ਪ੍ਰਸ਼ਾਦੇ ਦੀ।
ਪ੍ਰਸ਼ਾਦੇ ਦੀ।
ਪ੍ਰਸ਼ਾਦੇ ਦੀ ਉਗਰਾਹੀ ਕਰਨ ਜਾਂਦੇ ਆ।
ਪ੍ਰਸ਼ਾਦੇ ਦੀ ਉਗਰਾਹੀ ਕਰਨ ਜਾਂਦੇ ਆ।
ਚਲੇ ਗਏ।
ਚਲੇ ਗਏ।
ਇਹਨਾਂ ਨੇ ਕਹਿੰਦੇ ਕੀ ਕੀਤਾ?
ਇਹਨਾਂ ਨੇ ਕਹਿੰਦੇ ਕੀ ਕੀਤਾ?
ਦੋ ਚੇਲਿਆਂ ਨੇ ਕਿਸੇ ਸ਼ੂਦਰ ਦੇ ਘਰ ਦੀ ਰੋਟੀ ਪਵਾ ਲਈ ਉਸੇ ਉਗਰਾਹੀ ਦੀ ਰੋਟੀ ਵਿੱਚ।
ਦੋ ਚੇਲਿਆਂ ਨੇ ਕਿਸੇ ਸ਼ੂਦਰ ਦੇ ਘਰ ਦੀ ਰੋਟੀ ਪਵਾ ਲਈ ਉਸੇ ਉਗਰਾਹੀ ਦੀ ਰੋਟੀ ਵਿੱਚ।
ਉਸ ਭੋਜਨ ਦੇ ਵਿੱਚ
ਉਸ ਭੋਜਨ ਦੇ ਵਿੱਚ
ਕਹਿੰਦੇ ਜਿਹੜਾ ਉਹਨਾਂ ਨੇ ਆਓ ਤੁਸੀਂ ਉਹਨਾਂ ਚਿਰ ਇਕਾਗਰਤਾ ਬਣਾਓ।
ਕਹਿੰਦੇ ਜਿਹੜਾ ਉਹਨਾਂ
ਜਿਵੇਂ ਉਹ ਭਗਤ ਕਬੀਰ ਜੀ ਕਹਿੰਦੇ ਆ ਨਾ, ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ ਵੀ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਤੇਰਾ ਨਾਮ ਹੀ ਮੇਰੇ ਲਈ ਵਧੀਆ ਇਸ਼ਨਾਨ ਹੈ। ਤੇ ਕੀ ਕਹਿੰਦੇ ਐ, ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ। ਕਹਿੰਦੇ ਭਾਵੇਂ ਉਹਦਾ ਰੋਜ਼ ਤੂੰ ਨਿਰਮਲ ਪਾਣੀ ਪੀ, ਤੇਰਾ ਅੰਦਰ ਮਨ ਨਹੀਂ ਸਾਫ਼ ਹੋਣਾ। ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ। ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ।
ਕਿਨਾਰੇ ਘਰ ਪਾ ਲੈ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ। ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਮੁਕਤੀ ਨਾ ਹੋਣੀ ਨਾਮ ਤੋਂ ਬਿਨਾ।
ਗੰਗਾ ਦੇ ਕਿਨਾਰੇ
ਘਰ ਪਾ ਲੈ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ। ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ।
ਮੁਕਤੀ ਨਹੀਂ ਹੋਣੀ ਜੀ ਨਾਮ ਤੋਂ ਬਿਨਾ, ਮੁਕਤੀ ਨਹੀਂ ਹੋਣੀ ਜੀ ਨਾਮ ਤੋਂ ਬਿਨਾ।
ਮੁਕਤੀ ਨਹੀਂ ਹੋਣੀ ਜੀ ਨਾਮ ਤੋਂ ਬਿਨਾ, ਮੁਕਤੀ ਨਹੀਂ ਹੋਣੀ ਜੀ ਨਾਮ ਤੋਂ ਬਿਨਾ। ਨਾਮ ਤੋਂ ਬਿਨਾ
ਮੁਕਤੀ ਨਹੀਂ ਹੋਣੀ
ਜੀ ਨਾਮ ਤੋਂ ਬਿਨਾ।
ਉਹ ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ,
ਹੋਣੀ ਨਾਮ ਤੋਂ ਬਿਨਾ।
ਉਹ ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ,
ਹੋਣੀ ਨਾਮ ਤੋਂ ਬਿਨਾ। ਕਿਨਾਰੇ ਘਰ ਪਾ ਲੈ,
ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ।
ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ,
ਮੁਕਤੀ ਨਹੀਂ ਹੋਣੀ ਨਾਮ ਤੋਂ ਬਿਨਾ। ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਏਕ ਰਾਮ ਕੈ ਛੂਟਿਆ।
ਕਹਿੰਦੇ ਸਾਰਾ ਜੱਗ ਲੁੱਟਿਆ ਗਿਆ। ਰਵਿਦਾਸ ਮਹਾਰਾਜ ਕਹਿੰਦੇ, ਕਹਿ ਰਵਿਦਾਸ ਸਭੈ ਜੱਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁੱਟਿਆ। ਮੈਂ ਤਾਂ ਇੱਕ ਰਾਮ ਕਹਿ ਕੇ ਛੁੱਟਿਆ, ਮੇਰਾ ਛੁਟਕਾਰਾ ਤੇ ਉਸ ਰੱਬ ਦੇ ਨਾਮ ਨੇ ਕੀਤਾ। ਮੈਨੂੰ ਨਹੀਂ ਗੰਗਾ ਗੁੰਗਾ ਨੇ ਕੋਈ ਦਿੱਤਾ ਕੁਛ, ਮੈਨੂੰ ਨਹੀਂ ਕਿਸੇ ਪੰਡਤ ਨੇ ਬਾਹਮਣ ਨੇ ਕੁਛ ਦਿੱਤਾ। ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਕਹਿੰਦੇ ਬਾਹਮਣ ਜਿਹੜਾ ਲੋਕਾਂ ਦਾ ਗੁਰੂ ਹੋਊਗਾ, ਮੇਰਾ ਗੁਰੂ ਨਹੀਂ। ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਹੁਣ ਇਹਦੇ ਉੱਤੇ ਕਿਵੇਂ ਕਿੰਤੂ ਕਰੋਗੇ? ਭਗਤ ਕਬੀਰ ਜੀ ਦਾ ਸ਼ਬਦ ਹੈ, ਕਰੋਗੇ ਕਿੰਤੂ? ਕੌਣ ਕਰੂਗਾ ਜੀ ਕਿੰਤੂ ਇਸ ਚੀਜ਼ ਤੇ? ਕੋਈ ਨਹੀਂ ਕਰ ਸਕਦਾ ਜਦੋਂ ਉਹਨਾਂ ਦੀ ਬਾਣੀ ਕਹਿੰਦੀ ਹੈ। ਹੁਣ ਇਸ ਤੁਕ ਦੇ ਉੱਤੇ ਕਿਵੇਂ ਕਿੰਤੂ ਕਰੋਗੇ? ਪੰਡਿਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਕਹਿੰਦੇ ਭਾਵੇਂ ਕੋਈ ਪੰਡਿਤ ਹੋਵੇ, ਸੂਰਮਾ ਹੋਵੇ, ਛਤਰਪਤੀ ਰਾਜਾ ਹੋਵੇ, ਕਹਿੰਦੇ ਰੱਬ ਦੇ ਭਗਤ ਦੇ ਬਰਾਬਰ ਕੱਖ ਵੀ ਨਹੀਂ। ਅਸੀਂ ਕਹਿੰਦੇ ਆ ਭਗਤ ਕਹਿਤਾ ਤੇ ਬੇਇੱਜ਼ਤੀ ਕਰਤੀ, ਅਸੀਂ ਕਹਿੰਦੇ ਆ ਭਗਤ ਕਹਿਤਾ ਤੇ ਉਹਨਾਂ ਦੀ ਤੋਹੀਨ ਕਰਤੀ। ਇਹ ਰਵਿਦਾਸ ਮਹਾਰਾਜ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਹੈ। ਉਹ ਕਹਿੰਦੇ ਨੇ ਆਪਣੀ ਬਾਣੀ ਦੇ ਵਿੱਚ, ਮੈਂ ਆਪਣੇ ਕੋਲੋਂ ਨਹੀਂ ਕਿਹਾ। ਜੇ ਤੁਸੀਂ ਚਾਹੋ ਤੇ ਸਭ ਦੇ ਕੋਲੇ ਮੋਬਾਈਲ ਫੋਨ ਪਏ ਐ, ਆਪਣੇ ਆਪਣੇ ਫੋਨਾਂ ਦੇ ਵਿੱਚ ਇਸ ਸ਼ਬਦ ਦਾ ਪਹਿਲਾ ਪਹਿਲਾ ਅੱਖਰ, ਜਿਵੇਂ ਪੰਡਿਤ ਦਾ ਪੱਪਾ, ਸੂਰ ਦਾ ਸੱਸਾ, ਛਤਰਪਤ ਦਾ ਛੱਛਾ, ਰਾਰੇ ਦਾ ਰਾਜਾ, ਇਹ ਲਾ ਕੇ ਭਰ ਕੇ ਕੱਢ ਕੇ ਦੇਖ ਲਓ, ਭਗਤ ਬਰਾਬਰ ਔਰ ਨਾ ਕੋਈ। ਮਹਾਰਾਜ ਕਹਿੰਦੇ ਭਗਤਾਂ ਦੇ ਬਰਾਬਰ ਔਰ ਹੋਰ ਕੋਈ ਹੈ ਹੀ ਨਹੀਂ। ਬੜੀ ਦੁਨੀਆ ਇੱਥੇ ਤੁਰੀ ਫਿਰਦੀ ਹੈ। ਜਿਵੇਂ ਉਹ ਕਹਿੰਦੇ ਐ, ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ। ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਓ ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਮੰਗਣ ਆਉਂਦੇ ਰਾਜੇ, ਇੱਥੇ ਮੰਗਣ, ਇੱਥੇ ਮੰਗਣ
ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਮੈਂ ਇਸ ਮਾਧਿਅਮ ਰਾਹੀਂ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦਾ ਜਿੰਨੀ ਕੁ gurbani ਰਾਹੀਂ ਸੋਝੀ ਮਿਲਦੀ ਹੈ। ਆਓ ਥੋੜਾ ਜਿਹਾ ਇਸ ਸ਼ਬਦ ਨੂੰ ਆਪਾਂ ਸੁਣੀਏ। ਭਗਤ ਕਬੀਰ ਜੀ ਦਾ ਸ਼ਬਦ ਹੈ, ਉਹ ਕਹਿੰਦੇ ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ, ਮੁਤੀਆ ਮੇਰੋ ਨਾਉ। ਕਿਉਂਕਿ ਜਦੋਂ ਸੱਚ ਬੋਲਦੇ ਸੀ ਨਾ, ਜਿਹੜੇ ਨੀਵੀਂ ਜਾਤ ਦੇ ਲੋਕ ਸੀ, ਐਨੇ ਮਾੜੇ ਹਾਲ ਸਾਡਿਆਂ ਲੋਕਾਂ ਦੇ ਕੀਤੇ ਹੋਏ ਸੀ, ਜਿਹੜੇ ਸ਼ੂਦਰ ਸੀ, ਉਹਦੇ ਵਿੱਚ ਜੱਟ ਭਰਾ ਵੀ ਆ ਜਾਂਦੇ, ਕਿਤੇ ਬਾਹਰ ਨਾ ਸਮਝ ਲਿਓ ਆਪਣੇ ਆਪ ਨੂੰ। ਤੁਸੀਂ ਕਦੇ ਕੈਟੇਗਰੀ ਨੂੰ ਪੜ੍ਹ ਕੇ ਦੇਖ ਲਿਓ, ਉਹਦੇ ਵਿੱਚ ਜਿਹੜੇ ਸ਼ੂਦਰਾਂ ਦੇ ਵਿੱਚ ਆਉਂਦੇ ਨੇ, ਉਹਦੇ ਵਿੱਚ ਕਿਸਾਨ ਭਰਾ ਵਿੱਚ ਆਉਂਦੇ ਐ। ਵੈਸ਼ਾਂ ਦੇ ਵਿੱਚ ਤੇ ਜਿਹੜੇ ਵੱਡੇ ਵੱਡੇ ਸ਼ਾਹੂਕਾਰ ਨੇ ਨਾ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਨੇ, ਵੈਸ਼ਾਂ ਵਿੱਚ ਉਹ ਆਉਂਦੇ ਐ। ਸਾਡੇ ਵਰਗੇ ਜਿੰਨੇ ਖੇਤੀਬਾੜੀ ਤੋਂ ਲੈ ਕੇ ਥੱਲੜਲੇ ਕਿੱਤੇ ਨਾਲ ਸੰਬੰਧਿਤ ਲੋਕ ਨੇ, ਇਹ ਬ੍ਰਾਹਮਣ ਜੀ ਨੇ ਉਹਨਾਂ ਨੂੰ ਸਾਰਿਆਂ ਨੂੰ ਸ਼ੂਦਰਾਂ ਦੇ ਵਿੱਚ ਹੀ ਐਡ ਕੀਤਾ ਸੀ, ਸ਼ੂਦਰਾਂ ਦੇ ਵਿੱਚ ਹੀ ਉਹਨਾਂ ਨੂੰ ਦਰਜ ਕੀਤਾ ਸੀ। ਹੁਣ ਜਿਹੜੇ ਨੀਵੀਂ ਜਾਤ ਦੇ ਲੋਕ ਸੀ, ਜਿਵੇਂ ਚਾਣਕਿਆ ਨੀਤੀ ਕਹਿੰਦੀ ਹੈ, ਕਹਿੰਦੇ ਆ, ਉਹ ਕਹਿੰਦਾ ਕੀ ਕਹਿੰਦਾ ਚਾਣਕਿਆ? ਕਹਿੰਦਾ ਸ਼ੂਦਰ, ਪਸ਼ੂ, ਢੋਲ ਤੇ ਨਾਰੀ, ਇਹ ਚਾਰੋਂ ਤਾੜਨ ਅਧਿਕਾਰੀ। ਸ਼ੂਦਰ ਹੋਇਆ, ਪਸ਼ੂ ਹੋਇਆ, ਢੋਲ ਹੋਇਆ ਤੇ ਔਰਤ ਹੋਈ। ਦੇਖ ਲਓ ਔਰਤ ਦੀ ਕੀ ਇੱਜ਼ਤ ਹੈ ਚਾਣਕਿਆ ਨੀਤੀ ਦੇ ਵਿੱਚ। ਕਹਿੰਦਾ ਇਹਨਾਂ ਨੂੰ ਜਿੰਨਾ ਕੁੱਟ ਹੁੰਦਾ ਓਨਾ ਕੁੱਟੋ। ਹੁਣ ਕੋਈ ਘਰ ਜਾ ਕੇ ਚਾਣਕਿਆ ਦੀ ਗੱਲ ਨਾਲ ਕਿਤੇ ਸਹਿਮਤ ਨਾ ਹੋ ਜਿਓ, ਕਿਤੇ ਹੋਰ ਜਾਂਦੀ ਦੈਂਗੜ ਦੈਂਗੜ ਕਰਾ ਦੇਵੋ। ਉਹ ਤੇ ਵੈਸੇ ਮੈਂ ਸਮਝਾ ਰਿਹਾ। ਉਹ ਕਹਿੰਦਾ ਇਹ ਚਾਰੋਂ ਤਾੜਨ ਦੇ ਅਧਿਕਾਰੀ, ਇਹ ਕਹਿੰਦੇ ਇਹਨਾਂ ਨੂੰ ਜਿੰਨਾ ਕੁੱਟ ਸਕਦੇ ਓਨਾ ਕੁੱਟੋ, ਇਹ ਐਂ ਕਹਿੰਦੇ ਐ। ਪਰ ਮਹਾਰਾਜ ਕਹਿੰਦੇ ਐ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾ। ਕਹਿੰਦੇ ਉਹਨੂੰ ਮਾੜਾ ਕਿਉਂ ਕਹਿਣਾ ਜਿਹਨੇ ਰਾਜਿਆਂ ਨੂੰ ਜਨਮ ਦਿੱਤਾ? ਫਿਰ ਉਹ ਔਰਤ ਉਹ ਕਿੱਦਾਂ ਮਾੜੀ ਹੋ ਗਈ, ਕਿੱਦਾਂ ਬੁਰੀ ਹੋ ਗਈ? ਪਰ ਇਹਨਾਂ ਨੇ ਸ਼ੂਦਰ ਨੂੰ ਕਿਹਦੇ ਨਾਲ ਕੰਪੇਅਰ ਕੀਤਾ, ਕਿਹਦੇ ਨਾਲ ਇਹਨਾਂ ਨੇ ਉਹਦੀ ਤੁਲਨਾ ਕੀਤੀ? ਤੁਲਨਾ ਕੀਤੀ ਪਸ਼ੂ ਦੇ ਨਾਲ, ਤੁਲਨਾ ਕੀਤੀ ਕਿਸੇ ਜਾਨਵਰ ਦੇ ਨਾਲ, ਤੁਲਨਾ ਕੀਤੀ ਇੱਕ ਕਿਸੇ ਨਾ ਕਿਸੇ ਐਸੀ ਚੀਜ਼ ਦੇ ਨਾਲ ਵੀ ਇਹ ਸਾਡੇ ਤੋਂ ਨੀਵੇਂ ਹੀ ਰਹਿਣ। ਹੁਣ ਸੁਣੀ ਜਾਇਓ, ਇਹ ਸਿਰਫ ਦੋ ਆਵਾਜ਼ਾਂ ਉੱਠੀਆਂ ਸੀ ਉਸ ਵੇਲੇ ਕਾਂਸ਼ੀ ਦੇ ਵਿੱਚੋਂ। ਇੱਕ ਸੀ ਭਗਤ ਕਬੀਰ ਜੀ ਦੀ, ਦੂਸਰੀ ਸੀ ਭਗਤ ਰਵਿਦਾਸ ਜੀ ਦੀ। ਭਗਤੀ ਲਹਿਰ ਦੇ ਵਿੱਚ ਪੈਦਾ ਹੋਏ ਨੇ, ਭਗਤੀ ਲਹਿਰ ਦੇ ਵਿੱਚ ਪੈਦਾ ਹੋਏ ਨੇ। ਇਹ ਇੱਕ ਲਹਿਰ ਸੀ ਬਹੁਤ ਵੱਡੀ। ਅੱਜ ਦੇ ਸਮੇਂ ਦੇ ਵਿੱਚ ਤੇ ਅਸੀਂ ਲਾਲਾਂ ਜਿਹਦੇ ਮੂੰਹ ਤੋਂ ਡਿੱਗਦੀਆਂ ਉਹਨੂੰ ਇਹ ਭਗਤ ਸਮਝੀ ਜਾਂਦੇ ਆ, ਪਰ ਮੈਂ ਸਮਝਾਉਣਾ ਇੱਥੇ ਤੁਹਾਨੂੰ ਗੱਲ, ਜਿਹੜੀ ਗੱਲ ਅਸਲ ਵਿੱਚ ਹੈ। ਉਹ ਕਹਿੰਦੇ ਭਗਤ ਕਬੀਰ ਜੀ ਕਹਿੰਦੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰਾ ਨਾਉ। ਉਹ ਕਿਉਂ ਕਹਿੰਦੇ ਨੇ ਇਦਾਂ ਆਪਣੇ ਆਪ ਨੂੰ ਕੂਕਰ ਜਾਂ ਆਪਣੇ ਆਪ ਨੂੰ ਸਵਾਨ ਕੁੱਤਾ ਕਿਉਂ ਲਿਖਤਾ? ਮਹਾਰਾਜ ਮੈਂ ਮਾਫੀ ਮੰਗ ਕੇ ਇਹ ਸ਼ਬਦ ਬੋਲ ਰਿਹਾ ਕਿਉਂਕਿ gurbani ਦੇ ਵਿੱਚ ਲਿਖਿਆ ਕਬੀਰ ਕੂਕਰ ਰਾਮ ਕੋ, ਕੂਕਰ ਤੇ ਕੁੱਤੇ ਨੂੰ ਕਹਿੰਦੇ ਨੇ। ਉਹਨਾਂ ਨੇ ਕਿਉਂ ਲਿਖਿਆ? ਕਿਉਂਕਿ ਜਿਹੜੇ ਉੱਚੀਆਂ ਜਾਤਾਂ ਦੇ ਬ੍ਰਾਹਮਣ, ਖੱਤਰੀ, ਵੈਸ਼ ਸੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਤੁਹਾਡੇ ਤੋਂ ਬਹੁਤ ਉੱਚੇ ਹਾਂ, ਉਹ ਕਦੇ ਨਾ ਕਦੇ ਉਹਨਾਂ ਨੂੰ ਚਿੜਾਉਂਦੇ ਹੋਣਗੇ, ਉਹ ਕਦੇ ਨਾ ਕਦੇ ਉਹਨਾਂ ਨੂੰ ਕਹਿੰਦੇ ਹੋਣਗੇ ਵੀ ਤੁਸੀਂ ਤਾਂ ਇਹਦੇ ਨਾਲੋਂ ਵੀ ਭੈੜੇ ਹੋ। ਜਿਵੇਂ ਮਹਾਤਮਾ ਗਾਂਧੀ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਰਕੇ ਦਿਖਾਇਆ ਸੀ ਨਾ ਐਕਸਪੈਰੀਮੈਂਟ। ਉਹ ਕਹਿੰਦਾ ਜੀ ਆਹ ਇੱਕ ਸੜਿਆ ਜਿਹਾ ਕੁੱਤਾ ਹੈ, ਇਹਨੂੰ ਲੈ ਜਾਓ, ਲੈ ਇਹਨੂੰ ਛੱਪੜ ਦੇ, ਇਹਨੂੰ ਪਾਣੀ ਦੇ ਵਿੱਚ ਪਾ ਦਿਓ। ਤੁਸੀਂ ਦੇਖਿਓ ਇਹ ਉੱਚੀਆਂ ਜਾਤਾਂ ਵਾਲੇ ਉਸ ਪਾਣੀ ਨੂੰ ਟੱਚ ਕਰਨ ਲੱਗੇ ਕਦੇ ਵੀ ਗੁਰੇਜ਼ ਨਹੀਂ ਕਰਨਗੇ। ਪਰ ਜੇ ਉਸੇ ਖੂਹ ਦੇ ਵਿੱਚੋਂ, ਉਸੇ ਕਿਤੇ ਤਲਾਬ ਦੇ ਵਿੱਚੋਂ ਕਿਸੇ ਸ਼ੂਦਰ ਨੇ ਪਾਣੀ ਪੀ ਲਿਆ, ਇਹ ਕਹਿੰਦੇ ਨੇ ਇਹ ਤਲਾਬ ਪਿੱਟਿਆ ਗਿਆ, ਇਹ ਤਲਾਬ ਗੰਦਾ ਹੋ ਗਿਆ। ਫਿਰ ਇਹਦਾ ਮਤਲਬ ਕਿ ਕੁੱਤੇ ਦੇ ਨਾਲੋਂ ਭੈੜੀ ਹਾਲਤ ਬਣਾਤੀ ਸ਼ੂਦਰਾਂ ਦੀ। ਉਹ ਭਗਤ ਕਬੀਰ ਜੀ ਕਹਿੰਦੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਭਗਤ ਕਬੀਰ ਜੀ ਕਹਿੰਦੇ ਹਾਂ ਹੈਗੇ ਆ, ਜੇ ਤੁਸੀਂ ਕਹਿੰਦੇ ਹੋ ਅਸੀਂ ਮਾੜੇ ਆ, ਅਸੀਂ ਕੁੱਤਿਆਂ ਵਰਗੇ ਆ ਜਾਂ ਜਿਵੇਂ ਵੀ ਆ ਨੀਵੀਆਂ ਜਾਤਾਂ ਵਾਲੇ, ਹਾਂ ਹੈਗੇ ਆ, ਪਰ ਤੁਹਾਡੇ ਵਰਗੇ ਨਹੀਂ। ਤੁਸੀਂ ਲੋਕਾਂ ਦੀਆਂ ਜੇਬਾਂ ਤੇ ਪਲਣ ਵਾਲੇ ਕੁੱਤੇ ਹੋ, ਪਰ ਕਬੀਰ ਕੂਕਰ ਰਾਮ ਕੋ, ਮੈਂ ਰੱਬ ਦਾ ਆ। ਆਖੋ ਸਤਨਾਮ। ਮੈਂ ਰੱਬ ਦਾ। ਗਲੇ ਹਮਾਰੇ ਜੇਵਰੀ ਜਹ ਖਿੰਚੇ ਤਹ ਜਾਉ। ਮੇਰੇ ਗਲ ਵਿੱਚ ਉਹਨੇ ਆਪਣੀ ਜੰਜੀਰ ਪਾਈ ਹੈ, ਮੈਨੂੰ ਜਿੱਧਰ ਖਿੱਚਦਾ ਮੈਂ ਉੱਧਰ ਚਲਿਆ ਜਾਂਦਾ। ਇਸੇ ਤਰ੍ਹਾਂ ਹੋ ਸਕਦਾ ਭਗਤ ਸ਼ਬਦ ਸੀ ਜਿਹੜਾ ਇਹ ਬ੍ਰਾਹਮਣਵਾਦ ਦੀ ਪੈਦਾਵਾਰ ਹੋਵੇ, ਬ੍ਰਾਹਮਣਾਂ ਨੇ ਇਹ ਚੀਜ਼ ਕਹੀ ਹੋਵੇ ਕਿ ਜਿਹੜਾ ਭਗਤ ਹੈ, ਭਾਵ ਭਗਤ ਦਾ ਜਿਹੜਾ ਅੱਖਰੀ ਅਰਥ ਇਹ ਵੀ ਹੈ ਗੁਲਾਮ। ਮਹਾਰਾਜ ਕਹਿੰਦੇ ਭਗਤ ਹੈਗੇ ਆ ਪਰ ਤੁਹਾਡੇ ਨਹੀਂ। ਅਸੀਂ ਭਗਤ ਕਿਹਦੇ ਆ? ਇੱਕ ਅਕਾਲ ਪੁਰਖ ਦੇ, ਇੱਕ ਰੱਬ ਦੇ ਆ, ਤੁਹਾਡੇ ਨਹੀਂ। ਇਸ ਕਰਕੇ ਉਹਨਾਂ ਨੇ ਕਿਹਾ ਜਿਹੜਾ ਰੱਬ ਦਾ ਭਗਤ ਹੈ ਇਹਦੇ ਬਰਾਬਰ ਹੋਰ ਕੋਈ ਨਹੀਂ। ਆਓ ਉਸੇ ਸਾਖੀ ਵੱਲ ਦੁਬਾਰਾ ਮੁੜੀਏ। ਉਹ ਕਹਿੰਦੇ ਰਾਮਾਨੰਦ ਦੇ ਚੇਲਿਆਂ ਨੇ ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਲਿਆ ਕੇ ਉਸ ਗੁਰਾਹੀ ਵਾਲੇ ਪ੍ਰਸ਼ਾਦੇ ਦੇ ਵਿੱਚ ਮਿਲਾਤਾ।
ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਲਿਆ ਕੇ ਉਸ ਗੁਰਾਹੀ ਵਾਲੇ ਪ੍ਰਸ਼ਾਦੇ ਦੇ ਵਿੱਚ ਮਿਲਾਤਾ।
ਹੁਣ ਜਦੋਂ ਜਿਹੜਾ ਰਾਮਾਨੰਦ ਭਗਤ ਸੀ, ਇਹਨੇ ਜਦੋਂ ਪ੍ਰਸ਼ਾਦਾ ਛਕਿਆ ਸ਼ੂਦਰ ਦੇ ਘਰਾਂ ਦਾ, ਸ਼ੂਦਰਾਂ ਦੇ ਘਰਾਂ ਦਾ ਪ੍ਰਸ਼ਾਦਾ ਛਕਿਆ, ਇਹ ਕਹਿੰਦੇ ਇਦਾਂ ਬਹਿ ਗਿਆ ਵਾ, ਰਾਮ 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 ਹਰੀ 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 ਕਰਨ ਬੈਠ ਗਿਆ।
ਹੁਣ ਜਦੋਂ ਜਿਹੜਾ ਰਾਮਾਨੰਦ ਭਗਤ ਸੀ, ਇਹਨੇ ਜਦੋਂ ਪ੍ਰਸ਼ਾਦਾ ਛਕਿਆ ਸ਼ੂਦਰ ਦੇ ਘਰਾਂ ਦਾ, ਸ਼ੂਦਰਾਂ ਦੇ ਘਰਾਂ ਦਾ ਪ੍ਰਸ਼ਾਦਾ ਛਕਿਆ, ਇਹ ਕਹਿੰਦੇ ਏਦਾਂ ਬਹਿ ਗਿਆ ਵਾ, ਰਾਮ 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 ਹਰੀ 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 ਕਰਨ ਬੈਠ ਗਿਆ।
ਪਰ ਕਹਿੰਦਾ ਮੇਰੀ ਸੁਰਤ ਨਹੀਂ ਜੁੜਦੀ, ਮੇਰਾ ਧਿਆਨ ਨਹੀਂ ਜੁੜਦਾ, ਇਹ ਕੀ ਹੋ ਗਿਆ?
ਪਰ ਕਹਿੰਦਾ ਮੇਰੀ ਸੁਰਤ ਨਹੀਂ ਜੁੜਦੀ, ਮੇਰਾ ਧਿਆਨ ਨਹੀਂ ਜੁੜਦਾ, ਇਹ ਕੀ ਹੋ ਗਿਆ?
ਕਹਿੰਦੇ ਇਹਦੇ ਚੇਲਿਆਂ ਨੇ ਕਿਹਾ, ਕਹਿੰਦਾ ਉਹ ਜਿਹੜੇ ਤੇਰੇ ਦੋ ਚੇਲੇ ਆ ਨਾ, ਇਹਨਾਂ ਨੇ ਤੇਰੇ ਨਾਲ ਕਹਿੰਦੇ ਧੋਖਾ ਕਰਿਆ, ਤੇਰੇ ਨਾਲ ਇਹਨਾਂ ਨੇ ਚਲਾਕੀ ਵਰਤੀ ਹੈ।
ਕਹਿੰਦੇ ਇਹਦੇ ਚੇਲਿਆਂ ਨੇ ਕਿਹਾ, ਕਹਿੰਦਾ ਉਹ ਜਿਹੜੇ ਤੇਰੇ ਦੋ ਚੇਲੇ ਆ ਨਾ, ਇਹਨਾਂ ਨੇ ਤੇਰੇ ਨਾਲ ਕਹਿੰਦੇ ਧੋਖਾ ਕਰਿਆ, ਤੇਰੇ ਨਾਲ ਇਹਨਾਂ ਨੇ ਚਲਾਕੀ ਵਰਤੀ ਹੈ।
ਰਾਮਾਨੰਦ ਕਹਿੰਦਾ ਕੀ ਚਲਾਕੀ ਵਰਤਤੀ?
ਰਾਮਾਨੰਦ ਕਹਿੰਦਾ ਕੀ ਚਲਾਕੀ ਵਰਤੀ?
ਕਹਿੰਦਾ ਇਹਨਾਂ ਨੇ ਤੇਰੇ ਪ੍ਰਸ਼ਾਦੇ ਦੇ ਵਿੱਚ ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਮਿਲਾਤਾ ਸੀ, ਇਸ ਕਰਕੇ ਤੇਰਾ ਜਿਹੜਾ ਮਨ ਹੈ ਉਹ ਭਗਤੀ ਵਿੱਚ ਨਹੀਂ ਜੁੜਦਾ।
ਕਹਿੰਦਾ ਇਹਨਾਂ ਨੇ ਤੇਰੇ ਪ੍ਰਸ਼ਾਦੇ ਦੇ ਵਿੱਚ ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਮਿਲਾਤਾ ਸੀ, ਇਸ ਕਰਕੇ ਤੇਰਾ ਜਿਹੜਾ ਮਨ ਹੈ ਉਹ ਭਗਤੀ ਵਿੱਚ ਨਹੀਂ ਜੁੜਦਾ।
ਕਹਿੰਦੇ ਰਾਮਾਨੰਦ ਹੋਇਆ ਕ੍ਰੋਧਿਤ, ਕ੍ਰੋਧਿਤ ਹੋ ਕੇ ਗੁੱਸੇ ਵਿੱਚ ਆ ਕੇ, ਜਿਹੜਾ ਭਗਤ ਮਾਲਾ ਵਿੱਚ ਲਿਖਿਆ ਹੋਇਆ, ਕਹਿੰਦੇ ਗੁੱਸੇ ਵਿੱਚ ਆ ਕੇ ਉਹਨੇ ਭਗਤ ਰਵਿਦਾਸ ਜੀ ਮਹਾਰਾਜ ਦੇ ਪੁਨਰ ਜਨਮ ਦੀ ਗੱਲ ਕਰਦਾ।
ਕਹਿੰਦੇ ਰਾਮਾਨੰਦ ਹੋਇਆ ਕ੍ਰੋਧਿਤ, ਕ੍ਰੋਧਿਤ ਹੋ ਕੇ ਗੁੱਸੇ ਵਿੱਚ ਆ ਕੇ, ਜਿਹੜਾ ਭਗਤਮਾਲਾ ਵਿੱਚ ਲਿਖਿਆ ਹੋਇਆ ਹੈ, ਕਹਿੰਦੇ ਗੁੱਸੇ ਵਿੱਚ ਆ ਕੇ ਉਹਨੇ ਭਗਤ ਰਵਿਦਾਸ ਜੀ ਮਹਾਰਾਜ ਦੇ ਪੁਨਰ ਜਨਮ ਦੀ ਗੱਲ ਕਰਦਾ ਹੈ।
ਕਹਿੰਦੇ ਉਹਨਾਂ ਨੂੰ ਇਹ ਸ਼ਰਾਪ ਦੇਤਾ, ਜਾ ਓਏ ਤੂੰ ਮੈਨੂੰ ਕਹਿੰਦੇ ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਛਕਾਤਾ, ਲੈ ਚਮਾਰਾਂ ਦੇ ਘਰ ਵਿੱਚ ਪੈਦਾ ਹੋਏਗਾ, ਚਮਾਰਾਂ ਦੇ ਘਰ ਦਾ ਤੇਰਾ ਜਨਮ ਹੋਊਗਾ, ਤੂੰ ਰੱਬ ਦਾ ਨਾਮ ਜਪੇਗਾ, ਫੇਰ ਤੇਰਾ ਛੁਟਕਾਰਾ ਹੋਊਗਾ।
ਕਹਿੰਦੇ ਉਹਨਾਂ ਨੂੰ ਇਹ ਸ਼ਰਾਪ ਦੇਤਾ, ਜਾ ਓਏ ਤੂੰ ਮੈਨੂੰ ਕਹਿੰਦੇ ਸ਼ੂਦਰਾਂ ਦੇ ਘਰ ਦਾ ਪ੍ਰਸ਼ਾਦਾ ਛਕਾਤਾ, ਲੈ ਚਮਾਰਾਂ ਦੇ ਘਰ ਵਿੱਚ ਪੈਦਾ ਹੋਏਗਾ, ਚਮਾਰਾਂ ਦੇ ਘਰ ਦਾ ਤੇਰਾ ਜਨਮ ਹੋਊਗਾ, ਤੂੰ ਰੱਬ ਦਾ ਨਾਮ ਜਪੇਗਾ, ਫੇਰ ਤੇਰਾ ਛੁਟਕਾਰਾ ਹੋਊਗਾ।
ਹੁਣ ਸਾਡੇ ਵਰਗੇ ਇੱਥੇ ਵਾਹਿਗੁਰੂ ਵਾਹਿਗੁਰੂ ਵਾਹ ਜੀ ਵਾਹ ਵਾਹ ਜੀ ਵਾਹ ਇਦਾਂ ਕਹਿਣ ਲੱਗ ਜਾਂਦੇ ਹਾਂ ਅਸੀਂ ਵੀ ਕਿਆ ਸਾਖੀ ਹੈ।
ਹੁਣ ਸਾਡੇ ਵਰਗੇ ਇੱਥੇ ਵਾਹਿਗੁਰੂ ਵਾਹਿਗੁਰੂ ਵਾਹ ਜੀ ਵਾਹ ਵਾਹ ਜੀ ਵਾਹ ਇਦਾਂ ਕਹਿਣ ਲੱਗ ਜਾਂਦੇ ਹਾਂ ਅਸੀਂ ਵੀ ਕਿਆ ਸਾਖੀ ਹੈ।
ਹੁਣ ਤੁਸੀਂ ਦੱਸੋ, ਹੁਣ ਇੱਥੇ ਭਗਤ ਰਵਿਦਾਸ ਜੀ ਕਹਿੰਦੇ ਕਹਿ ਰਵਿਦਾਸ ਖਲਾਸ ਚਮਾਰਾ, ਅਸੀਂ ਚਮਾਰ ਹਾਂ, ਕਹਿੰਦੇ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦੇ ਨਾਲ, ਮੈਨੂੰ ਹੀਣ ਭਾਵਨਾ ਹੈ ਨਹੀਂ।
ਹੁਣ ਤੁਸੀਂ ਦੱਸੋ, ਹੁਣ ਇੱਥੇ ਭਗਤ ਰਵਿਦਾਸ ਜੀ ਕਹਿੰਦੇ ਕਹਿ ਰਵਿਦਾਸ ਖਲਾਸ ਚਮਾਰਾ, ਅਸੀਂ ਚਮਾਰ ਹਾਂ, ਕਹਿੰਦੇ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦੇ ਨਾਲ, ਮੈਨੂੰ ਹੀਣ ਭਾਵਨਾ ਹੈ ਨਹੀਂ।
ਇੱਥੇ ਕਿੰਨੇ ਨੇ ਜਿਹੜੇ ਨੀਵੀਂ ਜਾਤ ਦੇ ਨਾਲ ਸੰਬੰਧਿਤ ਨੇ, ਜਿਹੜੇ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਐ?
ਇੱਥੇ ਕਿੰਨੇ ਨੇ ਜਿਹੜੇ ਨੀਵੀਂ ਜਾਤ ਦੇ ਨਾਲ ਸੰਬੰਧਿਤ ਨੇ, ਜਿਹੜੇ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਐ?
ਉਹ ਤੁਸੀਂ ਹੁਣ ਇੱਕ ਚੀਜ਼ ਦੱਸੋ, ਸ਼ੂਦਰਾਂ ਦੇ ਘਰ ਦੇ ਵਿੱਚ ਪੈਦਾ ਹੋਣਾ ਕੀ ਅਸੀਂ ਰੱਬ ਦੇ ਸ਼ਰਾਪ ਨਾਲ ਪੈਦਾ ਹੋਏ ਆ ਸਾਰੇ?
ਉਹ ਤੁਸੀਂ ਹੁਣ ਇੱਕ ਚੀਜ਼ ਦੱਸੋ, ਸ਼ੂਦਰਾਂ ਦੇ ਘਰ ਦੇ ਵਿੱਚ ਪੈਦਾ ਹੋਣਾ ਕੀ ਅਸੀਂ ਰੱਬ ਦੇ ਸ਼ਰਾਪ ਨਾਲ ਪੈਦਾ ਹੋਏ ਆ ਸਾਰੇ?
ਦੱਸੋ ਤੁਸੀਂ, ਇਹ ਰੱਬ ਦਾ ਸ਼ਰਾਪ ਹੈ ਵੀ ਅਸੀਂ ਜੇ ਸ਼ੂਦਰ ਪੈਦਾ ਹੋਏ ਐ, ਜੇ ਕੋਈ ਚਮਾਰਾਂ ਦੇ ਘਰ 'ਚ ਪੈਦਾ ਹੋ ਗਿਆ, ਕੋਈ ਮਜਬੀ ਸਿੱਖਾਂ ਦੇ ਘਰ 'ਚ ਪੈਦਾ ਹੋ ਗਿਆ, ਕੋਈ ਮਰਾਸੀਆਂ ਦੇ ਘਰ ਵਿੱਚ ਪੈਦਾ ਹੋ ਗਿਆ, ਤਾਂ ਕੀ ਇਹ ਰੱਬ ਦਾ ਸ਼ਰਾਪ ਹੈ ਵੀ ਇਹ ਸ਼ਰਾਪਤ ਨੇ ਜੀ, ਇਹਨਾਂ ਨੂੰ ਪਿੱਟਿਆ ਗਿਆ, ਇਹ ਲੋਕ ਨੇ ਜਿਹੜੇ ਇਹ ਨੀਵੇਂ ਨੇ, ਇਹ ਤੇ ਜੀ ਰੱਬ ਦਾ ਸ਼ਰਾਪ ਹੈ?
ਦੱਸੋ ਤੁਸੀਂ, ਇਹ ਰੱਬ ਦਾ ਸ਼ਰਾਪ ਹੈ ਵੀ ਅਸੀਂ ਜੇ ਸ਼ੂਦਰ ਪੈਦਾ ਹੋਏ ਐ, ਜੇ ਕੋਈ ਚਮਾਰਾਂ ਦੇ ਘਰ 'ਚ ਪੈਦਾ ਹੋ ਗਿਆ, ਕੋਈ ਮਜ਼ਹਬੀ ਸਿੱਖਾਂ ਦੇ ਘਰ 'ਚ ਪੈਦਾ ਹੋ ਗਿਆ, ਕੋਈ ਮਰਾਸੀਆਂ ਦੇ ਘਰ ਵਿੱਚ ਪੈਦਾ ਹੋ ਗਿਆ, ਤਾਂ ਕੀ ਇਹ ਰੱਬ ਦਾ ਸ਼ਰਾਪ ਹੈ ਵੀ ਇਹ ਸ਼ਰਾਪਤ ਨੇ ਜੀ, ਇਹਨਾਂ ਨੂੰ ਪਿੱਟਿਆ ਗਿਆ, ਇਹ ਲੋਕ ਨੇ ਜਿਹੜੇ ਇਹ ਨੀਵੇਂ ਨੇ, ਇਹ ਤੇ ਜੀ ਰੱਬ ਦਾ ਸ਼ਰਾਪ ਹੈ।
ਤੁਸੀਂ ਦੱਸੋ, ਇਸ ਗੱਲ ਦਾ ਕੋਈ ਜਵਾਬ ਤੇ ਦਿਓ।
ਤੁਸੀਂ ਦੱਸੋ, ਇਸ ਗੱਲ ਦਾ ਕੋਈ ਜਵਾਬ ਤੇ ਦਿਓ।
ਫੇਰ ਤਾਂ ਇਹਦਾ ਮਤਲਬ ਅਸੀਂ ਸਾਰੇ ਸ਼ਰਾਪਿਤ ਹਾਂ, ਇਹਦਾ ਮਤਲਬ ਤੇ ਸਾਨੂੰ ਸਾਰਿਆਂ ਨੂੰ ਹੀ ਸ਼ਰਾਪ ਮਿਲਿਆ ਹੋਇਆ।
ਫੇਰ ਤਾਂ ਇਹਦਾ ਮਤਲਬ ਅਸੀਂ ਸਾਰੇ ਸ਼ਰਾਪਿਤ ਹਾਂ, ਇਹਦਾ ਮਤਲਬ ਤੇ ਸਾਨੂੰ ਸਾਰਿਆਂ ਨੂੰ ਹੀ ਸ਼ਰਾਪ ਮਿਲਿਆ ਹੋਇਆ।
ਜਿੰਨੇ ਸਿੱਖ ਧਰਮ ਦੇ ਵਿੱਚ ਨੇ, ਇਹਦੇ ਵਿੱਚ ਉੱਚੀਆਂ ਜਾਤਾਂ ਦੇ ਤੇ ਬਹੁਤ ਘੱਟ ਨੇ, ਜ਼ਿਆਦਾਤਰ ਇਹ ਧਰਮ ਸ਼ੂਦਰਾਂ ਨੇ ਹੀ ਅਪਣਾਇਆ ਸੀ, ਜਿਹਨੂੰ ਕਹਿੰਦੇ ਸੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਕਹਿੰਦੇ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਇਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ।
ਜਿੰਨੇ ਸਿੱਖ ਧਰਮ ਦੇ ਵਿੱਚ ਨੇ, ਇਹਦੇ ਵਿੱਚ ਉੱਚੀਆਂ ਜਾਤਾਂ ਦੇ ਤੇ ਬਹੁਤ ਘੱਟ ਨੇ, ਜ਼ਿਆਦਾਤਰ ਇਹ ਧਰਮ ਸ਼ੂਦਰਾਂ ਨੇ ਹੀ ਅਪਣਾਇਆ ਸੀ, ਜਿਹਨੂੰ ਕਹਿੰਦੇ ਸੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਤਾਹੀ, ਇਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ।
ਤੇ ਇਹਨਾਂ ਨੂੰ ਸਰਦਾਰ ਬਣਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਬਰਾਬਰ ਖੜੇ ਕਰਤਾ।
ਤੇ ਇਹਨਾਂ ਨੂੰ ਸਰਦਾਰ ਬਣਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਬਰਾਬਰ ਖੜੇ ਕਰਤਾ।
ਤੁਸੀਂ ਦੱਸੋ ਵੀ ਤੁਸੀਂ ਜਿੰਨੇ ਸ਼ੂਦਰ ਇੱਥੇ ਬੈਠੇ ਐ, ਜਿਹੜੇ ਭਗਤ ਰਵਿਦਾਸ ਮਹਾਰਾਜ ਦੀ ਬਦੌਲਤ ਅੱਜ ਅਸੀਂ ਇੱਥੇ ਬੈਠੇ ਆਂ, ਜੇ ਕਿਤੇ ਉਹ ਆਪਣੀ ਬਾਣੀ ਨਾ ਰਚਦੇ, ਜੇ ਉਹ ਬ੍ਰਾਹਮਣ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਨਾ ਕਰਦੇ, ਤਾਂ ਕੀ ਇਦਾਂ ਬੈਠ ਜਾਂਦੇ ਅਸੀਂ?
ਤੁਸੀਂ ਦੱਸੋ ਵੀ ਤੁਸੀਂ ਜਿੰਨੇ ਸ਼ੂਦਰ ਇੱਥੇ ਬੈਠੇ ਐ, ਜਿਹੜੇ ਭਗਤ ਰਵਿਦਾਸ ਮਹਾਰਾਜ ਦੀ ਬਦੌਲਤ ਅੱਜ ਅਸੀਂ ਇੱਥੇ ਬੈਠੇ ਆਂ, ਜੇ ਕਿਤੇ ਉਹ ਆਪਣੀ ਬਾਣੀ ਨਾ ਰਚਦੇ, ਜੇ ਉਹ ਬ੍ਰਾਹਮਣ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਨਾ ਕਰਦੇ, ਤਾਂ ਕੀ ਇਦਾਂ ਬੈਠ ਜਾਂਦੇ ਅਸੀਂ?
ਉਹਨਾਂ ਦੀਆਂ ਕਹਾਣੀਆਂ ਤੇ ਫੇਰ ਦੁਬਾਰਾ ਰਲਗੱਡ ਕਰਤੀਆਂ, ਉਹਨਾਂ ਨੇ ਆਪਣੇ ਵਿੱਚ ਹੀ ਰਲਾ ਲਿਆ।
ਉਹਨਾਂ ਦੀਆਂ ਕਹਾਣੀਆਂ ਤੇ ਫੇਰ ਦੁਬਾਰਾ ਰਲਗੱਡ ਕਰਤੀਆਂ, ਉਹਨਾਂ ਨੇ ਆਪਣੇ ਵਿੱਚ ਹੀ ਰਲਾ ਲਿਆ।
ਕਹਿੰਦੇ ਇਹ ਕੋਈ ਸ਼ੂਦਰਾਂ ਦਾ ਨਹੀਂ।
ਕਹਿੰਦੇ ਇਹ ਕੋਈ ਸ਼ੂਦਰਾਂ ਦਾ ਨਹੀਂ।
ਕਹਿੰਦੇ ਸ਼ੂਦਰਾਂ ਦਾ ਕਿਉਂ ਨਹੀਂ?
ਕਹਿੰਦੇ ਸ਼ੂਦਰਾਂ ਦਾ ਕਿਉਂ ਨਹੀਂ?
ਕਿਉਂਕਿ ਇਹ ਪਹਿਲੇ ਜਨਮ ਵਿੱਚ ਬ੍ਰਾਹਮਣ ਹੀ ਸੀ, ਪਰ ਇਹਨੇ ਮੇਰੇ ਨਾਲ ਇਦਾਂ ਦਾ ਕਾਂਡ ਕੀਤਾ, ਆਹ ਕੁਛ ਕੀਤਾ, ਇਸ ਕਰਕੇ ਇਹ ਸ਼ੂਦਰਾਂ ਦੇ ਘਰੇ ਪੈਦਾ ਹੋਇਆ, ਪਰ ਇਹ ਅਸਲ ਵਿੱਚ ਸ਼ੂਦਰ ਨਹੀਂ, ਇਹ ਅਸਲ ਵਿੱਚ ਬ੍ਰਾਹਮਣ ਹੀ ਹੈ।
ਕਿਉਂਕਿ ਇਹ ਪਹਿਲੇ ਜਨਮ ਵਿੱਚ ਬ੍ਰਾਹਮਣ ਹੀ ਸੀ, ਪਰ ਇਹਨੇ ਮੇਰੇ ਨਾਲ ਏਦਾਂ ਦਾ ਕਾਂਡ ਕੀਤਾ, ਆਹ ਕੁਛ ਕੀਤਾ, ਇਸ ਕਰਕੇ ਇਹ ਸ਼ੂਦਰਾਂ ਦੇ ਘਰੇ ਪੈਦਾ ਹੋਇਆ, ਪਰ ਇਹ ਅਸਲ ਵਿੱਚ ਸ਼ੂਦਰ ਨਹੀਂ, ਇਹ ਅਸਲ ਵਿੱਚ ਬ੍ਰਾਹਮਣ ਹੀ ਹੈ।
ਇਹ ਕਹਾਣੀ ਇਹ ਦਰਸਾਉਂਦੀ ਹੈ।
ਇਹ ਕਹਾਣੀ ਇਹ ਦਰਸਾਉਂਦੀ ਹੈ।
ਭਾਵ ਕਿ ਕੀ ਦੁਬਾਰਾ ਮੁੜ ਘਿੜ ਕੇ ਉਸੇ ਲੜੀ ਦੇ ਵਿੱਚ ਲਾਤਾ ਬਈ ਨਾ ਜੀ ਨਾ।
ਭਾਵ ਕਿ ਕੀ ਦੁਬਾਰਾ ਮੁੜ ਘਿੜ ਕੇ ਉਸੇ ਲੜੀ ਦੇ ਵਿੱਚ ਲਾਤਾ ਬਈ ਨਾ ਜੀ ਨਾ।
ਕਹਿੰਦੇ ਆ ਜਿਵੇਂ ਮਹਾਰਾਜ ਦਾ ਬਚਨ ਆਉਂਦਾ ਬਾਣੀ ਦੇ ਵਿੱਚ, ਉਹ ਕਹਿੰਦੇ ਐ ਵੀ ਆਧਾਰ ਸਹਿਤ ਵਿਪਰ ਕਰੇ ਡੰਡੌਤ।
ਕਹਿੰਦੇ ਜਿਵੇਂ ਮਹਾਰਾਜ ਦਾ ਬਚਨ ਆਉਂਦਾ ਬਾਣੀ ਦੇ ਵਿੱਚ, ਉਹ ਕਹਿੰਦੇ ਐ ਵੀ ਆਧਾਰ ਸਹਿਤ ਵਿਪਰ ਕਰੇ ਡੰਡੌਤ।
ਜਿਹੜਾ ਬ੍ਰਾਹਮਣ ਹੈ ਨਾ, ਉਹ ਭਗਤ ਰਵਿਦਾਸ ਜੀ ਦੇ ਅੱਗੇ ਝੁਕ ਕੇ ਮੱਥਾ ਟੇਕਦਾ।
ਜਿਹੜਾ ਬ੍ਰਾਹਮਣ ਹੈ ਨਾ, ਉਹ ਭਗਤ ਰਵਿਦਾਸ ਜੀ ਦੇ ਅੱਗੇ ਝੁਕ ਕੇ ਮੱਥਾ ਟੇਕਦਾ।
ਰਾਜੇ ਮਹਾਰਾਜੇ ਆ ਕੇ ਭਗਤ ਰਵਿਦਾਸ ਜੀ ਦੇ ਚੇਲੇ ਬਣ ਜਾਂਦੇ ਐ, ਉਹਨਾਂ ਦੇ ਚੇਲੇ ਬਣ ਜਾਂਦੇ ਨੇ।
ਰਾਜੇ ਮਹਾਰਾਜੇ ਆ ਕੇ ਭਗਤ ਰਵਿਦਾਸ ਜੀ ਦੇ ਚੇਲੇ ਬਣ ਜਾਂਦੇ ਐ, ਉਹਨਾਂ ਦੇ ਚੇਲੇ ਬਣ ਜਾਂਦੇ ਨੇ।
ਕਹਿੰਦੇ ਉਹ ਜਿਹੜੇ ਚੇਲੇ ਬਣਦੇ ਐ, ਉਹ ਕਿਸੇ ਰਵਿਦਾਸ ਚਮਾਰ ਦੇ ਨਹੀਂ ਬਣਦੇ, ਉਹ ਕਹਿੰਦੇ ਜਿਹੜਾ ਰਾਮਾਨੰਦ ਦਾ ਭਗਤ ਸੀ ਨਾ, ਉਹਦੇ ਚੇਲੇ ਬਣਦੇ ਐ।
ਕਹਿੰਦੇ ਉਹ ਜਿਹੜੇ ਚੇਲੇ ਬਣਦੇ ਐ, ਉਹ ਕਿਸੇ ਰਵਿਦਾਸ ਚਮਾਰ ਦੇ ਨਹੀਂ ਬਣਦੇ, ਉਹ ਕਹਿੰਦੇ ਜਿਹੜਾ ਰਾਮਾਨੰਦ ਦਾ ਭਗਤ ਸੀ ਨਾ, ਉਹਦੇ ਚੇਲੇ ਬਣਦੇ ਐ।
ਦੇਖੋ ਗੱਲ ਕਿੱਥੋਂ ਤੋਂ ਕਿੱਥੇ ਜੋੜਤੀ ਲਿਜਾ ਕੇ, ਕਿਵੇਂ ਤੋਂ ਕਿਵੇਂ ਜੋੜੀ ਲਿਜਾ ਕੇ।
ਦੇਖੋ ਗੱਲ ਕਿੱਥੋਂ ਤੋਂ ਕਿੱਥੇ ਜੋੜਤੀ ਲਿਜਾ ਕੇ, ਕਿਵੇਂ ਤੋਂ ਕਿਵੇਂ ਜੋੜੀ ਲਿਜਾ ਕੇ।
ਵੀ ਨਾ ਨਾ ਨਾ, ਇਹ ਸ਼ੂਦਰ ਨਹੀਂ ਹੈ, ਇਹਦਾ ਪੁਰਾਣਾ ਜਨਮ ਇਹ ਸੀ, ਇਹ ਤੇ ਬ੍ਰਾਹਮਣ ਹੀ ਹੈ।
ਵੀ ਨਾ ਨਾ ਨਾ, ਇਹ ਸ਼ੂਦਰ ਨਹੀਂ ਹੈ, ਇਹਦਾ ਪੁਰਾਣਾ ਜਨਮ ਇਹ ਸੀ, ਇਹ ਤੇ ਬ੍ਰਾਹਮਣ ਹੀ ਹੈ।
ਪਰ ਜਿਹੜੇ 19 ਸਰੋਤ ਮਿਲਦੇ ਨੇ ਨਾ, ਇਹਨਾਂ 19 ਦੇ 19 ਸਰੋਤਾਂ ਵਿੱਚ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਨਾਮ ਇੱਕ ਨਹੀਂ ਹੈਗਾ, ਇੱਕ ਨਾਮ ਨਹੀਂ।
ਪਰ ਜਿਹੜੇ 19 ਸਰੋਤ ਮਿਲਦੇ ਨੇ ਨਾ, ਇਹਨਾਂ 19 ਦੇ 19 ਸਰੋਤਾਂ ਵਿੱਚ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਨਾਮ ਇੱਕ ਨਹੀਂ ਹੈਗਾ, ਇੱਕ ਨਾਮ ਨਹੀਂ।
ਕਈ ਬਹੁਤ ਵੱਡੇ ਵਿਦਵਾਨ ਬਣਨਗੇ, ਕਹਿਣਗੇ ਲੈ ਲੈ ਨਾਂ ਦੱਸ ਓਏ ਭਗਤ ਰਵਿਦਾਸ ਜੀ ਦੇ ਮਾਤਾ ਪਿਤਾ ਦਾ ਅਸਲੀ ਨਾਮ।
ਕਈ ਬਹੁਤ ਵੱਡੇ ਵਿਦਵਾਨ ਬਣਨਗੇ, ਕਹਿਣਗੇ ਲੈ ਲੈ ਨਾਂ ਦੱਸ ਓਏ ਭਗਤ ਰਵਿਦਾਸ ਜੀ ਦੇ ਮਾਤਾ ਪਿਤਾ ਦਾ ਅਸਲੀ ਨਾਮ।
ਇਹ ਕਹਿੰਦੇ ਕਿਸੇ ਨੂੰ ਵੀ ਨਹੀਂ ਪਤਾ, ਕਿਸੇ ਨੇ ਕੁਛ ਨਾਮ ਲਿਖਤਾ, ਕਿਸੇ ਨੇ ਕੋਈ ਨਾਮ ਲਿਖਤਾ।
ਇਹ ਕਹਿੰਦੇ ਕਿਸੇ ਨੂੰ ਵੀ ਨਹੀਂ ਪਤਾ, ਕਿਸੇ ਨੇ ਕੁਛ ਨਾਮ ਲਿਖਤਾ, ਕਿਸੇ ਨੇ ਕੋਈ ਨਾਮ ਲਿਖਤਾ।
19 ਸਰੋਤ ਨੇ ਬਹੁਤ ਵੱਡੇ ਵੱਡੇ, ਜਿਨ੍ਹਾਂ ਦੇ ਵਿੱਚ ਮਹਾਰਾਜ ਜੀ ਦੇ ਜੀਵਨ ਦਾ ਜ਼ਿਕਰ ਕੀਤਾ ਗਿਆ ਹੈ।
19 ਸਰੋਤ ਨੇ ਬਹੁਤ ਵੱਡੇ ਵੱਡੇ, ਜਿਨ੍ਹਾਂ ਦੇ ਵਿੱਚ ਮਹਾਰਾਜ ਜੀ ਦੇ ਜੀਵਨ ਦਾ ਜ਼ਿਕਰ ਕੀਤਾ ਗਿਆ ਹੈ।
ਇਹ ਸੁਖਪ੍ਰੀਤ ਸਿੰਘ ਉਦੋਕੇ ਬਹੁਤ ਵੱਡੇ ਸਕਾਲਰ ਨੇ ਆਪਣੇ ਕੌਮ ਦੇ, ਭਾਈ ਸੁਖਪ੍ਰੀਤ ਸਿੰਘ ਉਦੋਕੇ ਇਤਿਹਾਸਕਾਰ ਨੇ, ਇਤਿਹਾਸ ਦੀ ਘੋਖ ਪੜਤਾਲ ਕਰਦੇ ਆ।
ਇਹ ਸੁਖਪ੍ਰੀਤ ਸਿੰਘ ਉਦੋਕੇ ਬਹੁਤ ਵੱਡੇ ਸਕਾਲਰ ਨੇ ਆਪਣੇ ਕੌਮ ਦੇ, ਭਾਈ ਸੁਖਪ੍ਰੀਤ ਸਿੰਘ ਉਦੋਕੇ ਇਤਿਹਾਸਕਾਰ ਨੇ, ਇਤਿਹਾਸ ਦੀ ਘੋਖ ਪੜਤਾਲ ਕਰਦੇ ਆ।
ਉਹਨਾਂ ਦਾ ਇਹ ਲੈਕਚਰ ਵੀ ਪਿਆ, ਤੁਸੀਂ ਭਗਤ ਰਵਿਦਾਸ ਮਹਾਰਾਜ ਜੀਆਂ ਦੇ ਬਾਰੇ ਲੈਕਚਰ ਉਹਨਾਂ ਦਾ ਸੁਣ ਲਿਓ।
ਉਹਨਾਂ ਦਾ ਇਹ ਲੈਕਚਰ ਵੀ ਪਿਆ, ਤੁਸੀਂ ਭਗਤ ਰਵਿਦਾਸ ਮਹਾਰਾਜ ਜੀ ਦੇ ਬਾਰੇ ਲੈਕਚਰ ਉਹਨਾਂ ਦਾ ਸੁਣ ਲਿਓ।
ਉਹ ਕਹਿੰਦੇ ਐ, ਕਹਿੰਦੇ 19 ਸਰੋਤ ਨੇ, 19 ਸਰੋਤਾਂ ਦੇ ਵਿੱਚ ਕਹਿੰਦੇ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਨਾਮ ਇੱਕ ਨੀਗਾ।
ਉਹ ਕਹਿੰਦੇ ਐ, ਕਹਿੰਦੇ 19 ਸਰੋਤ ਨੇ, 19 ਸਰੋਤਾਂ ਦੇ ਵਿੱਚ ਕਹਿੰਦੇ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਨਾਮ ਇੱਕ ਨੀਗਾ, ਕਿਤੇ ਕੁਛ ਨਾਮ ਲਿਖਿਆ, ਕਿਤੇ ਕੋਈ ਨਾਮ ਲਿਖਿਆ, ਕਿਤੇ ਕੋਈ ਨਾਮ ਲਿਖਿਆ।
ਕਿਤੇ ਕੁਛ ਨਾਮ ਲਿਖਿਆ, ਕਿਤੇ ਕੋਈ ਨਾਮ ਲਿਖਿਆ, ਕਿਤੇ ਕੋਈ ਨਾਮ ਲਿਖਿਆ। ਕਿਉਂ?
ਕਿਉਂ?
ਕਿਉਂਕਿ ਨਾ ਸਾਡਿਆਂ ਲੋਕਾਂ ਨੇ ਜਿਹੜਾ ਇਤਿਹਾਸ ਲਿਖਿਆ ਉਹ ਸ਼ਰਧਾ ਵਸ ਹੋ ਕੇ ਲਿਖਿਆ, ਤੱਥਾਂ ਦੇ ਆਧਾਰ ਤੇ ਇਤਿਹਾਸ ਨਹੀਂ ਲਿਖਿਆ ਹੋਇਆ, ਰਲਗੱਡ ਬਹੁਤ ਕੀਤਾ ਹੋਇਆ।
ਕਿਉਂਕਿ ਨਾ ਸਾਡਿਆਂ ਲੋਕਾਂ ਨੇ ਜਿਹੜਾ ਇਤਿਹਾਸ ਲਿਖਿਆ ਉਹ ਸ਼ਰਧਾ ਬਸ ਹੋ ਕੇ ਲਿਖਿਆ, ਤੱਥਾਂ ਦੇ ਆਧਾਰ ਤੇ ਇਤਿਹਾਸ ਨਹੀਂ ਲਿਖਿਆ ਹੋਇਆ, ਰਲਗੱਡ ਬਹੁਤ ਕੀਤਾ ਹੋਇਆ।
ਕਿਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਕਲਸਾਂ ਦੇਵੀ ਜੀ ਲਿਖਿਆ ਹੋਇਆ, ਕਿਤੇ ਕੁਰਬੀਨੀਆਂ ਲਿਖਿਆ ਹੋਇਆ, ਕਿਤੇ ਕੁਛ ਲਿਖਿਆ ਹੋਇਆ, ਕਿਤੇ ਕੁਛ ਲਿਖਿਆ ਹੋਇਆ।
ਕਿਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਕਲਸਾ ਦੇਵੀ ਜੀ ਲਿਖਿਆ ਹੋਇਆ, ਕਿਤੇ ਕੁਰਬੀਨੀਆਂ ਲਿਖਿਆ ਹੋਇਆ, ਕਿਤੇ ਕੁਛ ਲਿਖਿਆ ਹੋਇਆ, ਕਿਤੇ ਕੁਛ ਲਿਖਿਆ ਹੋਇਆ।
ਪਰ ਪ੍ਰਚਲਿਤ ਜਿਹੜੇ ਨਾਮ ਹੁੰਦੇ ਨੇ ਮਾਤਾ ਜੀ ਦੇ, ਉਹ ਮਾਤਾ ਜੀ ਦਾ ਨਾਮ ਹੈ ਸ਼੍ਰੀਮਤੀ ਮਾਤਾ ਕਲਸਾਂ ਦੇਵੀ ਜੀ, ਜਾਂ ਫਿਰ ਕੀ ਨਾਮ ਪ੍ਰਚਲਿਤ ਹੈ ਜੀ?
ਪਰ ਪ੍ਰਚਲਿਤ ਜਿਹੜੇ ਨਾਮ ਹੁੰਦੇ ਨੇ ਮਾਤਾ ਜੀ ਦੇ, ਉਹ ਮਾਤਾ ਜੀ ਦਾ ਨਾਮ ਹੈ ਸ਼੍ਰੀਮਤੀ ਮਾਤਾ ਕਲਸਾ ਦੇਵੀ ਜੀ, ਜਾਂ ਫਿਰ ਕੀ ਨਾਮ ਪ੍ਰਚਲਿਤ ਹੈ ਜੀ?
ਕੁਰਬੀਨੀਆਂ, ਇਹ ਉਹਨਾਂ ਦੀ ਮਾਤਾ ਦਾ ਨਾਮ ਹੈ।
ਕੁਰਬੀਨੀਆਂ, ਇਹ ਉਹਨਾਂ ਦੀ ਮਾਤਾ ਦਾ ਨਾਮ ਹੈ।
ਇਹ ਪਰ ਅਲੱਗ-ਅਲੱਗ ਇਤਿਹਾਸਕਾਰਾਂ ਨੇ ਅਲੱਗ-ਅਲੱਗ ਨਾਮ ਲਿਖੇ।
ਇਹ ਪਰ ਅਲੱਗ-ਅਲੱਗ ਇਤਿਹਾਸਕਾਰਾਂ ਨੇ ਅਲੱਗ-ਅਲੱਗ ਨਾਮ ਲਿਖੇ।
ਉਹਨਾਂ ਦੇ ਪਿਤਾ ਜੀ ਦਾ ਨਾਮ ਹੈ ਜਿਹੜਾ, ਉਹ ਪਿਤਾ ਦਾ ਨਾਮ ਸੀ ਸੰਤੋਖ ਦਾਸ।
ਉਹਨਾਂ ਦੇ ਪਿਤਾ ਜੀ ਦਾ ਨਾਮ ਹੈ ਜਿਹੜਾ, ਉਹ ਪਿਤਾ ਦਾ ਨਾਮ ਸੀ ਸੰਤੋਖ ਦਾਸ।
ਸ਼੍ਰੀ ਮਾਨ ਸੰਤੋਖ ਦਾਸ ਜੀ। ਸਾਡੇ ਮਹਾਰਾਜ ਜੀ ਦੇ ਪਿਤਾ ਜੀ ਨੇ। ਨਾਮ ਆਦਰ ਨਾਲ ਲੈਣਾ ਪਊ ਕਿ ਨਹੀਂ ਲੈਣਾ ਪਊ? ਅਸੀਂ ਗੁਰੂ ਨਾਨਕ ਦੇ ਪਿਤਾ ਜੀ ਨੂੰ ਕਹਿ ਦਿੰਦੇ ਮਹਿਤਾ ਕਾਲੂ, ਅਸਲ ਦੇ ਵਿੱਚ ਮਹਿਤਾ ਕਲਿਆਣ ਦਾਸ ਜੀ ਐ ਲੈਣਾ ਚਾਹੀਦਾ। ਉਹ ਸਿੱਧਾ ਹੀ ਕਹਿ ਦੇਣਗੇ ਮਹਿਤਾ ਕਾਲੂ ਉਹਨਾਂ ਦੇ ਪਿਤਾ ਦਾ ਨਾਂ ਸੀ। ਸਤਿਕਾਰ ਦੇ ਨਾਲ ਸ਼੍ਰੀਮਾਨ ਬਾਬਾ, ਕੀ ਨਾਮ ਸੀ ਜੀ ਇਹਨਾਂ ਦੇ ਪਿਤਾ ਜੀ ਦਾ? ਕੀ ਨਾਂ ਸੀ ਜੀ? ਹੁਣੇ ਦੱਸਿਆ, ਸੰਤੋਖ ਦਾਸ। ਭੁੱਲ ਗਏ? ਸ਼੍ਰੀਮਾਨ ਬਾਬਾ ਸੰਤੋਖ ਦਾਸ ਜੀ। ਮਾਤਾ ਜੀ ਦਾ ਕੀ ਨਾਂ ਸੀ? ਸ਼੍ਰੀਮਤੀ ਮਾਤਾ ਜੀ ਕਲਸਾਂ ਦੇਵੀ ਜੀ। ਇਹ ਇਹਨਾਂ ਦੇ ਮਾਤਾ ਪਿਤਾ ਸੀ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਉਹ ਜਿਵੇਂ ਆਪਾਂ ਪੜ੍ਹਦੇ ਹੁੰਦੇ ਆ, ਉਹ ਪੜ੍ਹੀ, ਉਹ ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ
ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ, ਗੱਜ ਕੇ ਬੋਲੋ, ਗੱਜ ਕੇ,
ਮਾਵਾਂ ਬੱਚੇ ਨਾਮ ਜਪਦੇ।
ਜਿਨ੍ਹਾਂ ਦੇ ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਨੇ
ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਸਾਰੀ ਸੰਗਤ ਬੋਲੋ, ਸੰਗਤ ਕਿਰਪਾ ਕਰੇ। ਧੰਨ ਨੇ।